Operation Shield ਲਈ ਮੌਕ ਡਰਿਲ ਦੇ ਲਈ ਨਵੀਆਂ ਤਰੀਕਾਂ ਦਾ ਐਲਾਨ ਹੋ ਚੁੱਕਿਆ। 31 ਮਈ ਨੂੰ ਸ਼ਾਮ 6 ਵਜੇ Operation Shield ਲਈ ਮੌਕ ਡਰਿਲ ਹੋਏਗੀ। ਪਹਿਲਾਂ ਇਹਦੀ ਤਰੀਕ 29 ਮਈ ਨੂੰ ਐਲਾਨੀ ਗਈ ਸੀ, ਉਸ ਤੋਂ ਬਾਅਦ ਇਸ ਨੂੰ ਪੋਸਟਪੋਨ ਕੀਤਾ ਗਿਆ ਤੇ ਹੁਣ ਨਵੀਂ ਤਰੀਕ ਜਿਹੜੀ ਹੈਗੀ ਆ ਉਹ 31 ਮਈ ਸ਼ਾਮ 6 ਵਜੇ ਹੋਏਗੀ। ਇਹਦੇ ਵਿੱਚ ਕੀ ਕੀ ਹੋਏਗਾ? Operation Shield ਦੇ ਤਹਿਤ ਜਿਹੜੀ ਮੌਕ ਡਰਿਲ ਕਰਨੀ ਹੈ, ਇਹਦੇ ਲਈ ਲੋਕਾਂ ਨੂੰ ਕਿਸ ਤਰੀਕੇ ਦੇ ਇਹਤਿਆਤ ਵਰਤਣੇ ਚਾਹੀਦੇ ਨੇ, ਕੀ ਥ੍ਰੈਟ ਲੋਕਾਂ ਨੂੰ ਮਹਿਸੂਸ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਸੰਜੀਵ ਕਾਲੜਾ ਜੀ ਨੇ, ਸਪੈਸ਼ਲ ਡੀਜੀ ਨੇ ਸਿਵਲ ਡਿਫੈਂਸ ਅਤੇ ਹੋਮਗਾਰਡ ਇਹਨਾਂ ਕੋਲ ਹੈ। ਡੀਜੀ ਸਾਹਿਬ, ਸਭ ਤੋਂ ਪਹਿਲਾਂ ਇਹ ਥੋੜਾ ਜਿਹਾ ਐਕਸਪਲੇਨ ਕਰ ਦਿਓ ਕਿ ਲੋਕਾਂ ਨੂੰ ਕਿੰਨਾ ਕੁ ਡਰਨ ਦੀ ਲੋੜ ਹੈਗੀ ਆ, ਕਿੰਨਾ ਕੁ ਇਹਤਿਆਤ ਵਰਤਣ ਦੀ ਲੋੜ ਹੈਗੀ ਆ, ਜਿਹੜੀ ਤੁਸੀਂ ਮੌਕ ਡਰਿਲ ਕੱਲ ਸ਼ਾਮ ਨੂੰ 6 ਵਜੇ ਕਰਨ ਜਾ ਰਹੇ ਹੋ।
ਨਹੀਂ, ਇਹਦੇ 'ਚ ਡਰਨ ਵਾਲੀ ਕੋਈ ਗੱਲ ਨਹੀਂ ਹੈ। ਦੇਖੋ, ਇਹ ਪਾਰਟ ਹੈ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰਨ ਦਾ ਔਰ ਇੱਕ ਆਪਣੀ ਤਿਆਰੀ ਕਰਨ ਦਾ। ਉਸ ਲਈ ਪੰਜਾਬ ਦੇ ਸਾਰੇ ਡਿਸਟ੍ਰਿਕਟਸ ਦੇ ਵਿੱਚ, ਇਕੱਲੇ ਬਾਰਡਰ ਨਹੀਂ, ਸਾਰੇ ਡਿਸਟ੍ਰਿਕਟਸ ਪੰਜਾਬ ਵਿੱਚ ਕੱਲ ਸ਼ਾਮੀ 6 ਵਜੇ ਮੌਕ ਡਰਿਲ ਹੋਏਗੀ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਇਹ ਕੰਮ ਹੋਏਗਾ ਕਿ ਉਹ ਉੱਥੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਹੈ, ਉਹਨਾਂ ਦੀ ਆਪਸ ਵਿੱਚ ਕੀ ਕੋਆਰਡੀਨੇਸ਼ਨ ਹੈ, ਉਹਨਾਂ ਦੀ ਹੌਟਲਾਈਨ ਕਿਵੇਂ ਕੰਮ ਕਰਦੀ ਹੈ, ਉੱਥੇ ਬਲੈਕਆਊਟ ਆਪਰੇਸ਼ਨ ਕਿਵੇਂ ਕੀਤਾ ਜਾਏਗਾ, ਠੀਕ ਹੈ। ਉਸ ਤੋਂ ਇਲਾਵਾ ਉੱਥੇ ਸਕੂਲ ਕਾਲਜਾਂ ਦੇ ਸਟੂਡੈਂਟਸ ਦੀ ਕੀ ਅਵੇਅਰਨੈਸ ਹੈ, ਉੱਥੇ ਜੇ ਕੋਈ ਵੱਡੀ ਇੰਡਸਟਰੀ ਹੈ, ਉਸ ਇੰਡਸਟਰੀ ਦੀ ਸਿਕਿਉਰਿਟੀ ਦਾ ਕੀ ਚੀਜ਼ ਹੈ। ਸੋ ਇਹ ਸਾਰਾ ਮੌਕ ਡਰਿਲ ਦਾ ਹਿੱਸਾ ਹੈ। ਇੱਕ ਰਿਟਨ ਲੇਡ ਡਾਊਨ ਵਿੱਚ ਉਹਨਾਂ ਨੂੰ ਕਨਵੇ ਕੀਤਾ ਗਿਆ ਹੈ ਕਿ ਉਹਨਾਂ ਨੇ ਕੀ ਕੀ ਕਰਨਾ ਹੈ, ਲੇਕਿਨ ਇਹਦੇ ਵਿੱਚ ਡਰਨ ਦੀ ਕੋਈ ਜ਼ਰੂਰਤ
ਅੱਛਾ, ਸਾਇਰਨ ਵੀ ਵੱਜਣਗੇ, ਬਲੈਕਆਊਟ ਵੀ ਹੋਏਗਾ, ਇਹ ਤੁਹਾਡੇ ਵੱਲੋਂ ਇੰਸਟਰਕਸ਼ਨ ਦਿੱਤੀਆਂ ਜਾਣਗੀਆਂ ਜਾਂ ਡੀਸੀ ਖੁਦ ਆਪਣੇ ਲੈਵਲ ਤੇ?
ਉਹ ਆਪਣੇ ਲੈਵਲ ਤੇ ਕਰਨਗੇ। ਅਸੀਂ ਉਹਨਾਂ ਨੂੰ ਇੱਕ ਜਨਰਲ ਗਾਈਡਲਾਈਨ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਨੂੰ ਆਈਆਂ, ਅਸੀਂ ਉਹ ਗਾਈਡਲਾਈਨਸ ਉਹਨਾਂ ਨੂੰ ਕਨਵੇ ਕੀਤੀਆਂ।
ਅੱਛਾ, ਸੁਪਰਵਿਜ਼ਨ ਤੁਹਾਡੀ ਹੋਏਗੀ ਲੇਕਿਨ ਉਸ ਨੂੰ ਕਰਾਉਣਗੇ ਡੀਸੀ ਜਾਂ ਕਮਿਸ਼ਨਰ ਜਿਹੜੇ?
ਉਹ ਸਾਡੇ ਸਿਵਲ ਡਿਫੈਂਸ ਦੇ ਲੋਕਲ ਸਟਾਫ ਨੂੰ ਲੈ ਕੇ ਕਰਾਉਣਗੇ।
ਜੋ Operation Shield ਹੈ, ਇਹਦੇ ਤੋਂ ਲੱਗ ਰਿਹਾ ਕਿ ਸ਼ੀਲਡ ਮਤਲਬ ਕੁਝ ਆਪਣੇ ਆਪ ਨੂੰ ਡਿਫੈਂਸ ਕਰਨਾ, ਆਪਣੇ ਆਪ ਨੂੰ ਬਚਾਉਣਾ ਕਿਵੇਂ ਆ। ਇਹ ਥੋੜਾ ਮੈਨੂੰ ਇਹ ਲੱਗ ਰਿਹਾ ਕਿ ਇਹ ਉਸ ਤਰੀਕੇ ਦੀ ਮੁਹਿੰਮ ਹੈਗੀ ਆ ਜਾਂ ਉਸ ਤਰੀਕੇ ਦੀ ਮੌਕ ਡਰਿਲ ਹੋਏਗੀ ਕਿ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣਾ, ਅਟੈਕਿੰਗ ਮੋਡ 'ਚ ਨਹੀਂ ਹੋਏਗਾ ਇਹਦੇ ਵਿੱਚ ਕੁਝ।
ਦੇਖੋ, ਇਹ ਨਾਮ ਉੱਥੋਂ ਗਵਰਨਮੈਂਟ ਆਫ ਇੰਡੀਆ ਵੱਲੋਂ ਆਇਆ ਹੈ, ਲੇਕਿਨ ਨਾਮ ਸ਼ੀਲਡ ਹੈ ਜਾਂ ਕੋਈ ਹੋਰ ਹੈ, ਪਰਪਸ ਮੌਕ ਡਰਿਲ ਦਾ ਇੱਕੋ ਹੀ ਹੁੰਦਾ ਹੈ। ਮੌਕ ਡਰਿਲ ਹੈ ਸਿਵਲ ਡਿਫੈਂਸ ਦਾ ਹਿੱਸਾ। ਲੋਕਾਂ ਨੂੰ ਜਦੋਂ ਐਸੀ ਕੋਈ ਪ੍ਰੋਬਲਮ ਆਵੇ, ਕਿਤੇ ਫਾਇਰ ਲੱਗ ਜਾਏ, ਕੋਈ ਡਰੋਨਸ ਆ ਜਾਣ, ਉਹ ਲੋਕਾਂ ਨੇ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਕਰਨਾ ਹੈ, ਉਹ ਲੋਕਾਂ ਨੇ ਪ੍ਰਸ਼ਾਸਨ ਦਾ ਕਿਵੇਂ ਸਾਥ ਦੇਣਾ ਹੈ, ਪ੍ਰਸ਼ਾਸਨ ਨੇ ਅਲੱਗ-ਅਲੱਗ ਸਰਵਿਸਿਜ਼ ਨੂੰ ਕਿਵੇਂ ਚਾਕ ਚੌਬੰਦ ਕਰਨਾ ਹੈ, ਇਹ ਸਾਰਾ ਹਿੱਸਾ ਹੈ। ਨਾਮ ਉਹਦਾ ਕੁਝ ਵੀ ਹੋ ਸਕਦਾ ਹੈ।
ਅੱਛਾ, ਐਡਮਿਨਿਸਟ੍ਰੇਸ਼ਨ ਤੌਰ ਦੇ ਉੱਤੇ ਤੁਸੀਂ ਤਿਆਰ ਹੈਗੇ ਹੋ? ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲਬਾਤ ਹੋਈ ਸੀ, ਤੁਸੀਂ ਕਹਿ ਰਹੇ ਸੀ ਟ੍ਰੇਨਿੰਗ ਦੇ ਉੱਤੇ ਕੁਝ ਆਫੀਸਰ ਗਏ ਹੋਏ ਨੇ, ਜਿਹਦੇ ਕਰਕੇ ਪਹਿਲਾਂ ਵੀ ਪੋਸਟਪੋਨ ਹੋਇਆ ਸੀ।
ਹਾਂ।
ਹੁਣ ਤਿਆਰ ਹੋ ਤੁਸੀਂ?
ਹਾਂਜੀ, ਉਹ ਜਿਹੜੀ ਟ੍ਰੇਨਿੰਗ ਹੈ ਉਹ ਕੰਪਲੀਟ ਹੋ ਗਈ ਹੈ ਤੇ ਉਹ ਆਫੀਸਰਸ ਵੀ ਵਾਪਸ ਫੀਲਡ 'ਚ ਜਾ ਕੇ ਇਸ ਐਕਸਰਸਾਈਜ਼ ਦਾ ਹਿੱਸਾ ਹੋਣਗੇ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਕਿਉਂਕਿ ਲੋਕ ਇਸ ਟਾਈਮ ਬੜੇ ਪੈਨਿਕ ਦੇ ਵਿੱਚ ਹੋ ਜਾਂਦੇ ਨੇ ਜਦੋਂ ਇਸ ਤਰੀਕੇ ਦੀ ਕੰਡੀਸ਼ਨ ਬਣਦੀ ਹੈ ਕਿ ਮੌਕ ਡਰਿਲ ਕਰਨੀ ਹੈ ਜੀ, ਤਿਆਰੀਆਂ। ਲੋਕਾਂ ਨੂੰ ਇਹ ਲੱਗਦਾ ਕਿਤੇ ਜੰਗ ਦਾ ਮਾਹੌਲ ਦੁਬਾਰਾ ਤਾਂ ਨਹੀਂ ਬਣਨ ਵਾਲਾ, ਕਿਤੇ ਦੁਬਾਰਾ ਤਾਂ ਉਹੀ ਜੋ 7 ਮਈ ਨੂੰ ਜਾਂ 8 ਮਈ ਨੂੰ ਦੇਖਣ ਨੂੰ ਮਿਲਿਆ ਸੀ ਇਹ ਚੀਜ਼ਾਂ, ਕਿਤੇ ਉਹ ਹਾਲਾਤ ਤਾਂ ਨਹੀਂ ਬਣਨ ਵਾਲੇ। ਇਹ ਸਿਰਫ ਇਹਤਿਆਤਨ ਹੈਗਾ ਕਿ ਕੁਝ ਹੋ ਵੀ ਸਕਦਾ?
ਦੇਖੋ, ਮੈਂ ਜੋ ਮੈਨੂੰ ਹੈ ਆਈਡੀਆ ਜਾਂ ਜੋ ਮੇਰੀ ਜੌਬ ਹੈ, ਮੇਰੀ ਜੌਬ ਹੈ ਇਸ ਬਾਰੇ ਤਿਆਰੀ ਕਰਨਾ, ਲੇਕਿਨ ਹਾਲਾਤ ਕੀ ਹੈ, ਮੈਨੂੰ ਠੀਕ ਲੱਗਦੇ ਹੈ, ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈ, ਲੇਕਿਨ ਮੈਂ ਇਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿ ਹਾਲਾਤ ਕੀ ਹੈ। ਉਹ ਕਿਸੇ ਹੋਰ ਆਫੀਸਰਸ ਜਾਂ ਕਿਸੇ ਹੋਰ ਦੀ ਜ਼ਿੰਮੇਵਾਰੀ ਹੈ, ਤੁਸੀਂ ਪਰਹੈਪਸ ਉਹਨਾਂ ਤੋਂ ਜ਼ਿਆਦਾ ਬੈਟਰ।
ਜੀ ਸਾਹਿਬ, ਇੱਕ ਚੀਜ਼ ਹੋਰ ਹੈਗੀ ਆ ਕਿ ਜਦੋਂ ਪਿਛਲੀ ਵਾਰ ਆਪਰੇਸ਼ਨ ਸਿੰਦੂਰ ਦੇ ਲਈ ਤਿਆਰੀਆਂ ਹੋ ਰਹੀਆਂ ਸੀ, ਮੌਕ ਡਰਿਲ ਹੋ ਰਹੀ ਸੀ, ਹਾਲੇ ਤੱਕ ਹੋਣੀ ਸੀ ਕਿ ਦੂਸਰੇ ਦਿਨ, ਉਸ ਤੋਂ ਇੱਕ ਦਿਨ ਪਹਿਲਾਂ ਹੀ ਇੰਡੀਆ ਵੱਲੋਂ ਅਟੈਕ ਕਰ ਦਿੱਤਾ ਗਿਆ ਸੀਗਾ। ਤਾਂ ਉਦੋਂ ਬਚਣ ਦੀਆਂ ਤਰੀਕੇ ਬਾਰੇ ਗੱਲਬਾਤ ਹੋ ਰਹੀਆਂ ਸੀਗਾ, ਲੇਕਿਨ ਉਹ ਚੀਜ਼ ਸਿਖਾਉਣ ਤੋਂ ਪਹਿਲਾਂ ਹੀ ਅਟੈਕ ਕਰ ਦਿੱਤਾ ਗਿਆ ਸੀ। ਕਿਤੇ ਉਹੋ ਜਿਹੇ ਮਾਹੌਲ ਤਾਂ ਹੁਣ ਇਸ ਤਰ੍ਹਾਂ ਬਣਨ ਦੀ ਕੋਈ ਗੱਲਬਾਤ ਤਾਂ ਨਹੀਂ ਹੈ?
ਦੇਖੋ, ਉਹ ਡਿਫੈਂਸ ਫੋਰਸਿਸ ਦਾ ਇੱਕ ਕੰਮ ਹੈ। ਮੈਂ ਜਿਵੇਂ ਅੱਗੇ ਕਿਹਾ, ਮੈਂ ਉਹਨਾਂ ਬਾਰੇ ਕੁਝ ਵੀ ਨਹੀਂ ਕਹਿ ਸਕਦਾ। ਮੇਰਾ ਕੰਮ ਹੈ Head of Civil Defence Punjab, Punjab the civil defence ਦੀ ਸਾਰੇ ਡਿਸਟ੍ਰਿਕਟਸ ਦੀ ਤਿਆਰੀ ਕਰਵਾਉਣਾ, ਔਰ ਇਹ ਜਿਹੜਾ ਅਸੀਂ ਕੱਲ ਕਰਾਂਗੇ ਸ਼ਾਮੀ 6 ਵਜੇ, ਇਹ ਉਸੇ ਦਾ ਇੱਕ ਹਿੱਸਾ ਹੈ। ਕੋਈ ਪੈਨਿਕ ਦੀ ਜ਼ਰੂਰਤ ਨਹੀਂ ਹੈ, ਇਹ ਤਿਆਰੀ ਹੈ। ਤਿਆਰੀ ਜਿੰਨੀ ਚੰਗੀ ਹੋਏਗੀ, ਉਨਾ ਚੰਗੀ।
ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ, ਕਹਿੰਦੇ ਹਰ ਮਹੀਨੇ ਇਸ ਤਰੀਕੇ ਦੀ ਮੌਕ ਡਰਿਲ ਹੋਇਆ ਕਰੇਗੀ। ਇਹ ਵੀ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਹਰ ਮਹੀਨੇ ਦਰ ਮਹੀਨੇ ਇਸ ਤਰੀਕੇ ਦੀਆਂ ਤਿਆਰੀਆਂ ਜਾਂ ਮੌਕ ਡਰਿਲ ਦੇ ਰੂਪ ਦੇ ਵਿੱਚ ਹੁੰਦੀਆਂ ਰਹਿਣਗੀਆਂ। ਤੁਹਾਡੀ ਕੋਈ ਗ੍ਰਹਿ ਵਿਭਾਗ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਕਿ ਹਰ ਮਹੀਨੇ ਹੀ ਅਸੀਂ ਇਸ ਤਰੀਕੇ ਬਾਰਡਰ ਸਟੇਟ ਜਿਹੜੇ ਜ਼ਿਲ੍ਹੇ ਹੈਗੇ ਆ, ਉਹਨਾਂ ਦੇ ਵਿੱਚ ਹਰ ਮਹੀਨੇ ਹੀ ਤੁਸੀਂ ਇਸ ਤਰੀਕੇ ਦੀ ਅਵੇਅਰਨੈਸ ਜਿਹੜੀ ਫੈਲਾਓ?
ਦੇਖੋ, ਜਿਹੜੀ ਇਹ ਮੌਕ ਡਰਿਲ ਦਾ ਸਾਨੂੰ ਰਿਟਨ ਆਇਆ, ਉਹਨਾਂ ਚ ਉਹਨਾਂ ਨੇ ਪਹਿਲੀ ਮੌਕ ਡਰਿਲ ਦੇ ਬਾਰੇ ਦੱਸਿਆ ਕਿ ਉੱਥੇ ਉਸ ਵਿੱਚ ਕੁਝ ਕਮੀਆਂ ਸੀਗੀਆਂ ਜਿਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦੂਰ ਕਰਨ ਦੀ। ਕੋਈ ਵੀ ਆਰਗੇਨਾਈਜੇਸ਼ਨ ਆਪਣੀ ਕਿਸੇ ਕੰਮ ਨੂੰ ਕਰਦੀ ਹੈ, ਉਹਦੇ ਜੋ ਕਮੀਆਂ ਹੁੰਦੀਆਂ ਦੇਖਦੀ ਹੈ, ਉਹਨੂੰ ਅਗਲੀ ਵਾਰੀ ਫਿਰ ਕੁਝ ਨਾ ਕੁਝ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਔਰ ਇਹ ਉਦੋਂ ਤੱਕ ਚੱਲਦਾ ਰਹਿੰਦਾ ਜਦ ਤੱਕ ਉਹ ਕਮੀਆਂ ਦੂਰ ਨਾ ਹੋ ਜਾਣ। ਸੋ ਮੰਥਲੀ ਹੋਏਗਾ ਕਿ ਨਹੀਂ, ਮੈਂ ਨਹੀਂ ਕਹਿ ਸਕਦਾ, ਇਹਦੇ ਬਾਰੇ ਕੋਈ ਰਿਟਨ ਇਨਸਟਰਕਸ਼ਨ ਨਹੀਂ ਹੈ। ਲੇਕਿਨ ਕੋਈ ਵੀ ਆਰਗੇਨਾਈਜੇਸ਼ਨ, ਇਨਕਲੂਡਿੰਗ ਸਿਵਲ ਡਿਫੈਂਸ, ਅਸੀਂ ਜਦੋਂ ਤੱਕ ਇਹਨੂੰ ਪੂਰੀ ਤਰ੍ਹਾਂ ਠੀਕ ਨਹੀਂ ਕਰ ਲਾਂਗੇ, ਤਿਆਰ ਨਹੀਂ ਕਰ ਲਾਂਗੇ, ਅਸੀਂ ਫਿਰ ਦੁਬਾਰਾ ਇਹਨੂੰ ਕਰਦੇ ਰਹਾਂਗੇ।
ਅੱਛਾ, ਮੀਡੀਆ ਦੇ ਜ਼ਰੀਏ ਹਾਲਾਂਕਿ ਲੋਕਾਂ ਨੂੰ ਪਤਾ ਲੱਗ ਹੀ ਰਿਹਾ ਕਿ ਕੱਲ ਮੌਕ ਡਰਿਲ ਹੋਣੀ ਹੈ, ਲੇਕਿਨ ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਕੋਈ ਹੈਲਪਲਾਈਨ ਐਸੀ ਨੰਬਰ ਕੋਈ ਜਾਰੀ ਕਰੋਗੇ ਤੁਸੀਂ ਕਿ ਲੋਕ ਤੁਹਾਨੂੰ ਸਿੱਧਾ, ਅਗਰ ਕੋਈ ਉਹਨਾਂ ਦੇ ਮਨ 'ਚ if and but ਹੋਵੇ, ਕੋਈ ਸ਼ੰਕੇ ਹੋਣ, ਤਾਂ ਉਹ ਸਿੱਧਾ ਫੋਨ ਕਰਕੇ ਗੱਲਬਾਤ ਕਰ ਸਕਣ, ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਡਰ ਨਾ ਬੈਠ ਸਕੇ ਜਾਂ ਲੋਕ ਕੋਈ ਜ਼ਿਆਦਾ ਪੈਨਿਕ ਨਾ ਕ੍ਰੀਏਟ ਹੋ ਜਾਏ, ਕਿਉਂਕਿ ਜਦੋਂ ਸਥਿਤੀ ਖਰਾਬ ਹੁੰਦੀ ਹੈ ਤਾਂ ਪੈਨਿਕ ਕਰਕੇ ਕਈ ਵਾਰੀ ਜ਼ਿਆਦਾ ਖਰਾਬ ਹੋ ਜਾਂਦੀ ਹੈ ਸਥਿਤੀ। ਕਈ ਵਾਰ ਵੈਸੇ ਨਹੀਂ ਹੁੰਦੀ ਖਰਾਬ, ਲੇਕਿਨ ਜਦੋਂ ਪੈਨਿਕ ਲੋਕਾਂ 'ਚ ਫੈਲ ਜਾਂਦਾ ਤਾਂ ਉਹ ਖੁਦ ਹੀ ਇੱਕ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਨ ਲੱਗ ਜਾਂਦੇ ਨੇ। ਤੁਸੀਂ ਇਸ ਤਰੀਕੇ ਦੀ ਕੋਈ ਹੈਲਪਲਾਈਨ ਵੀ ਨੰਬਰ ਜਾਰੀ ਕਰੋਗੇ?
ਅੱਜ ਦੀ ਡੇਟ ਵਿੱਚ ਐਸਾ ਕੁਝ ਨਹੀਂ ਹੈ, ਲੇਕਿਨ ਇਹ ਬੜਾ ਤੁਸੀਂ ਇੱਕ ਅੱਛੀ ਚੀਜ਼ ਦੱਸੀ ਹੈ ਔਰ ਇਸ ਬਾਰੇ ਵਿਚਾਰਾਂਗੇ ਜੀ ਔਰ ਦੇਖਾਂਗੇ ਕੀ ਕੀਤਾ ਜਾ ਸਕਦਾ ਹੈ।
ਧੰਨਵਾਦ ਜੀ, ਗੱਲਬਾਤ ਕਰਨ ਲਈ।
Thank you ਜੀ।
ਤਾਂ ਇਹ ਨੇ ਸੰਜੀਵ ਕਾਲੜਾ ਜੀ, ਜਿਹੜੇ ਕਿ ਦੱਸ ਰਹੇ ਨੇ ਤਫਸੀਲ ਦੇ ਨਾਲ ਕਿ ਆਖਿਰਕਾਰ ਜਿਹੜਾ Operation Shield ਹੋਣਾ, ਉਹਦੀ ਮੌਕ ਡਰਿਲ ਹੋਣੀ ਹੈ ਜੋ, ਉਸ ਮੌਕ ਡਰਿਲ ਦੇ ਵਿੱਚ ਕੀ ਕੀ ਹੋਏਗਾ, ਲੋਕਾਂ ਨੂੰ ਕਿਸ ਤਰੀਕੇ ਦੇ ਇਹਤਿਆਤ ਵਰਤਣ ਦੀ ਲੋੜ ਹੈ। ਕੈਮਰਾਮੈਨ ਧਨੰਜੇ ਦੇ ਨਾਲ ਰਵਿੰਦਰ ਮੀਤ, PTC news, Chandigarh.